पेशेंट नंबर दस चेक करने को बोला था, किया?
ਆ ਚੰਗੀ ਤਰ੍ਹਾਂ ਚੈੱਕ ਕੀਤਾ ਜੀ, ਸਾਰੀਆਂ ਜੇਬਾਂ ਖਾਲੀ, ਸਾਲਾ ਨੰਗ ਪੇਸ਼ੈਂਟ। ਇਹੋ ਜਿਹੇ ਪੇਸ਼ੈਂਟਾਂ ਕਰਕੇ ਤਾਂ ਜੀ ਮਨ ਖੱਟਾ ਹੁੰਦਾ।
ਆ ਭੈਣ ਜੀ, ਦਵਾਈ ਦੇ ਦਿਓ।
क्या प्रॉब्लम है?
ਮੈਨੂੰ ਲੱਗਦਾ ਮੈਨੂੰ ਕੋਈ ਪ੍ਰੋਬਲਮ।
पतंगदास।
ਜੀ ਮੈਡਮ।
बाहर निकालो उसको।
ਖਾਦੇ ਮਰ ਜੂਗਾ।
ਡਾਕਟਰ ਸਾਹਿਬ, ਖਾਣ ਪੀਣ ਨੂੰ ਕੀ ਦਈਏ ਜੀ?
ਸਿਰਫ ਦੋ ਪੈਗ ਜੀ, ਤੇ ਨਾਲੇ ਨਰਸ ਨੂੰ ਦੋ ਘੰਟੇ ਬਾਅਦ ਕਿਹੋ ਡਾਰਲਿੰਗ, ਆਈ ਲਵ you.
ਕੀ ਜੀ?
ਤੂੰ ਦੱਸ ਬਿਮਾਰੀ ਕੀ ਹੈ?
बहन जी, पूछिए मत।
ਚੱਲ ਠੀਕ ਹੈ, ਨਾ ਦੱਸ।
इस वक्त क्या बीमारी है?
ਕੰਨ ਕਰੋ ਨੇੜੇ, ਪਰਦੇ ਵਾਲੀ ਗੱਲ ਹੈ। ਗੈਸ ਮੰਗੀ ਹੈ।
ਦਸ ਕੀ ਟਾਈਮ ਹੋ ਗਿਆ?
ਹੋ ਗਿਆ। ਗੱਲ ਦੱਸ, ਗੱਲ ਕੀ?
ਆਓ ਜ਼ਰਾ, ਟਾਂਕੇ ਲੱਗਣੇ ਤੁਹਾਡੇ, ਚਲੋ। ਆ ਕੀ ਹੈ?
ਇਹ ਵੀ ਟੁੱਟੀ ਪਈ, ਇਹਨੂੰ ਵੀ ਲਾ ਦੇ।
ਵੇਖ ਭਾ, ਆ ਐਕਸੀਡੈਂਟ ਵਾਲਾ ਬਾਡਾ ਤਾਂ ਹੈ ਨਹੀਂ।
ਉਹ ਤੇਰੇ ਮੈਂ ਕੰਨ ਤੇ ਥੱਪੜ ਮਾਰਾਂਗਾ, ਗੰਦੀ ਜੀ ਬੂਥੀ ਵਾਲਾ, ਸਿਗਰਟਾਂ ਪੀਣਾ ਨਾ ਹੋਵੇ ਤਾਂ।
ਤੈਨੂੰ ਕੀ ਗੱਲ ਆ?
ਮਨ ਤੇ ਬੋਝ ਜਿਹਾ ਰਹਿੰਦਾ, ਮੁੰਡੇ ਨੇ ਇੱਥੇ ਭਰਤੀ ਕਰਾਤਾ।
ਓ ਚਾਚਾ, ਕੱਲਾ ਹੀ ਬੋਲੀ ਜਾਂਦੀ, ਇੱਥੇ ਆ ਕੇ ਬਹਿ ਜਾ।
ਭਾਈ ਸਾਹਿਬ, ਗੱਲ ਸੁਣੋ ਯਾਰ, ਗੱਲ ਸੁਣੋ, ਛੇਤੀ ਆਓ ਯਾਰ, ਛੇਤੀ। ਕੀ ਗੱਲ ਹੋ ਗਈ?
ਓ ਚਾਚਾ ਜੀ, ਬਿਮਾਰ ਜੇ ਇਕੱਲੇ ਹੀ ਬੋਲੀ ਜਾਂਦੀ, ਇੱਥੇ ਆ ਕੇ ਬਹਿ ਜਾਓ।
ਓਹੋ, ਕੀ ਕਰ ਰਹੇ ਹੋ?
ਉੱਠਕ ਬੈਠਕ ਵੇਖ ਲਓ ਤੁਸੀਂ, ਮੈਂ ਫਿੱਕਾ ਦੁੱਧ ਨਹੀਂ ਪੀਂਦਾ ਸਾਂ, ਫਿਰ ਜਾਈ ਮੈਨੂੰ ਦੁੱਧ ਵਿੱਚ ਖੰਡ ਘੋਲ ਘੋਲ ਕੇ।
ਤੁਹਾਡਾ ਦੁੱਧ ਠੰਡਾ ਹੋ ਰਿਹਾ ਹੈ।
ਮੈਂ ਠੰਡਾ ਹੀ ਪੀਂਦਾ ਸਾਂ।
ਆ ਬਸ ਕਰੋ ਭਾਪਾ, ਇੱਕ ਗਲਾਸੀ ਦੁੱਧ ਦੀ ਤੇ ਬੋਰੀ ਖੰਡ ਦੀ ਖੋਲੀ।
ਹਲੋ।
ਕੀ ਗੱਲ ਹੋ ਗਈ?
ਅਸਕੀ।
ਆ ਜਾ ਓਏ। ਆਹ ਦੇਖ ਲਓ ਛਾਲਾ ਬਦਮਾਸ਼ ਕਾਟੋ, ਛਾਲਾ ਤੇ ਇੱਕ ਥੱਪੜ ਦਾ ਝੱਲਿਆ ਨਹੀਂ ਗਿਆ।
ਬਾਬੇ, ਬਾਕੀ ਦਾ ਪੈਂਡਾ ਕਾਟੋ ਆਪਦੇ ਪੈਰਾਂ ਤੇ।
ਜੰਗਲੀ ਜਾਨਵਰ ਦੇ ਬੱਚਿਆ, ਮਾਰਦੇ ਨਹੀਂ, ਕੁੱਟਦੇ ਨਹੀਂ, ਗਊ ਦਾ ਦੁੱਧ ਪਿਆ।
ਉੱਪਰ ਟੋਪੂ ਜੇ ਪੈਂਦੇ ਆ।
ਡੋਬੂ ਆਪਾਂ ਡੋਬੂ ਦਾ ਇਲਾਜ ਡਾਕਟਰ ਕੋਲ ਹੀ ਹੁੰਦਾ। ਹੋਰ ਸਾਹ ਲਓ, ਦੁਬਾਰਾ ਲਓ ਸਾਹ। ਮਾਈ, ਤੁਹਾਡੇ ਸਾਹ ਬੰਦ ਹੋ ਚੁੱਕੇ ਨੇ।
ਮਰ ਜਾਣੇ, ਟੂਟੀਆਂ ਦਾ ਲਾਲਾ ਪਹਿਲਾਂ ਕੰਨਾਂ ਨੂੰ।
ਸਾਹ ਲਓ, ਉੱਚਾ ਸਾਹ ਲਓ, ਵੱਡਾ ਸਾਹ ਲਓ, ਆਖਰੀ ਸਾਹ ਲਓ। ਹਸਪਤਾਲ 'ਚ ਮੰਤਰੀ ਸਾਹਿਬ ਆ ਰਹੇ ਨੇ, ਜਲਦੀ ਜਲਦੀ ਸਾਰਾ ਕੋਈ ਠੀਕ ਠਾਕ ਕਰ ਦਿਓ।
ਠੀਕ ਹੈ ਜੀ।
ਭਾਈ ਸਾਹਿਬ, ਉੱਠੋ ਜੀ, ਮੰਤਰੀ ਸਾਹਿਬ ਆ ਰਹੇ ਨੇ, ਬੈੱਡ ਖਾਲੀ ਕਰੋ। ਮੰਤਰੀ ਸਾਹਿਬ, ਸਰਪੰਚ ਜੀ।
ਮੰਤਰੀ ਸਾਹਿਬ ਮਰ ਕੋ ਸੀ ਚਾਰ ਕਿੱਲੇ, ਉਹ ਕਰ ਲਏ ਸਰਕਾਰ ਨੇ ਕਬਾਇਰ, ਤੇ ਮੈਂ ਸੋਚਦਾ ਹੁਣ ਬੈਂਕ ਤੋਂ ਕਰਜ਼ਾ ਲੈ ਕੇ ਛੋਟਾ ਹਾਥੀ ਨਾ ਪਾਲਾਂ।
ਕਿਹੜੇ ਬੰਦੇ ਨਾਲ ਛੋਟਾ ਹਾਥੀ ਪਾਉਣ ਦੀ ਸਲਾਹ ਕਰ ਰਿਹਾ ਤੂੰ? ਛੋਟਾ ਹਾਥੀ ਬਾਅਦ ਚ ਪਾਉਣਾ, ਇਹਨੇ ਤੇਰੇ ਨਾਲ ਹਿੱਸਾ ਪਹਿਲਾਂ ਪਾ ਲੈਣਾ। ਮੰਤਰੀ ਸਾਹਿਬ ਦੀ ਬਾਬਾ ਜੀ ਨਾਲ ਬੜੀ ਖਾਸ ਮੀਟਿੰਗ ਹੈ ਹਸਪਤਾਲ 'ਚ, ਸਾਰਾ ਹਸਪਤਾਲ ਖਾਲੀ ਕਰਾ ਦਿਓ।
ਜੈ ਜੈਕਾਰ ਜੀ ਬਾਬਿਆਂ ਦੀ ਜੈ ਜੈ।
ਓਏ ਬੱਚਾ ਹਨੀ ਸਿੰਘ।
ਬਾਬਾ ਜੀ, ਇਹ ਹਰੀ ਸਿੰਘ ਨਹੀਂ, ਇਹ ਤਾਂ ਭਈਆ ਹੈ।
ਅੱਛਾ, ਲੱਗਦਾ ਤੇ ਉਹਦੇ ਵਰਗਾ ਹੀ ਆ।
ਆਪ ਸਿੰਘ ਦੀ ਤਬੀਅਤ ਬਹੁਤ ਖਰਾਬ ਹੈ, ਉਹਨਾਂ ਨੂੰ ਠੀਕ ਕਰਨ ਦੇ ਲਈ ਆਪਾਂ ਨੂੰ ਬਹੁਤ ਮਿਹਨਤ ਕਰਨੀ ਪੈਣੀ ਹੈ। ਭੱਜ ਦੌੜ ਕਰੋ। ਇੰਨੀ ਭੱਜ ਦੌੜ ਦੇ ਬਾਵਜੂਦ ਵੀ ਠੀਕ ਨਹੀਂ ਹੋ ਰਹੇ, ਦੇਖ ਲਓ।
ਤੁਸੀਂ ਖੁਦ ਹੀ ਮੱਲਮ ਹੋ, ਮੇਰੇ ਜ਼ਖਮ ਅਜੇ ਅੱਲੇ, ਮੈਨੂੰ ਉੱਠ ਖੜਾ ਕਰ ਦੋ, ਮੈਂ ਡਿੱਗ ਪਿਆ ਥੱਲੇ।
ਬਸ ਓਏ, ਹੋਰ ਦਰਦ ਬਰਦਾਸ਼ਤ ਨਹੀਂ ਕਰ ਸਕਦਾ ਮੈਂ।